ਸਰ, ਕਿੱਦਾਂ ਦੀ ਫਿਲਮ ਲੱਗੀ?
ਬਹੁਤ ਵਧੀਆ ਫਿਲਮ ਆ, ਬਹੁਤ ਵਧੀਆ ਸਟੋਰੀ ਆ, ਬਹੁਤ ਹੀ ਵਧੀਆ ਲੱਗੀ ਆ। ਏਦਾਂ ਹੀ ਲੱਗਦਾ ਸੀ ਵੀ ਮੁੱਕੇ ਨਾ ਇਹ ਦੇਖੀ ਜਾਈਏ, ਦੇਖੀ ਜਾਈਏ।
ਤੇ ਕੀ ਕਹਿਣਾ ਚਾਹੋਗੇ?
ਇਹੋ ਜਿਹੀਆਂ ਫਿਲਮਾਂ ਬਹੁਤ ਬਣਨੀਆਂ ਚਾਹੀਦੀਆਂ ਯੂਥ ਨੂੰ।
ਅੱਛੀ ਮੂਵੀ ਦੇਖੀ, ਬਹੁਤ ਟਾਈਮ ਬਾਅਦ ਇਹੋ ਜਿਹੀ ਮੂਵੀ ਆਈ ਹੈ। ਮੈਂ ਸਾਰਿਆਂ ਨੂੰ ਅਪੀਲ ਕਰਾਂਗਾ, ਮੂਵੀ ਜ਼ਰੂਰ ਦੇਖੋ, ਬਹੁਤ ਹੀ ਬਹੁਤ ਹੀ ਵਧੀਆ ਹੈ।
ਬੇਟਾ, ਤੁਸੀਂ ਮੂਵੀ ਦੇਖੀ, ਕਿੱਦਾਂ ਲੱਗੀ ਤੁਹਾਨੂੰ?
ਕੀ?
ਮੂਵੀ ਦੇਖੀ ਹੈ, ਕਿੱਦਾਂ ਦੀ ਲੱਗੀ ਤੁਹਾਨੂੰ?
बहुत अच्छी है।
ਅੱਛਾ, ਕੀ ਲੱਗਾ ਇਸ ਵਿੱਚ?
ਪੰਜਾਬੀ ਹੈ, ਅੱਛੀ।
ਮੂਵੀ ਦਾ ਕਨਸੈਪਟ ਬਹੁਤ ਵਧੀਆ ਹੈ, ਜਿਹੜੀ ਇਹਨਾਂ ਨੇ ਪੰਜਾਬੀ ਲੈਂਗੁਏਜ ਨੂੰ, ਯੂਥ ਨੂੰ ਦੱਸਿਆ ਹੈ, ਉਹ ਬਹੁਤ ਵਧੀਆ ਲੱਗਿਆ। ਮੇਰੇ ਵਰਗੇ ਜਿਹੜੇ ਯੰਗਸਟਰਸ ਨੇ, ਜਿਨ੍ਹਾਂ ਨੇ ਅਗਲੇ ਸਾਲ ਕਾਲਜ ਜਾਣਾ ਹੈ, ਜਿਹੜੇ ਹਜੇ ਪੜ੍ਹ ਰਹੇ ਆ, ਉਹਨਾਂ ਲਈ ਇੱਕ ਬਹੁਤ ਵੱਡਾ ਮੈਸੇਜ ਹੈ। ਬਹੁਤ ਮਜ਼ਾ ਆਇਆ ਮੂਵੀ ਦੇਖ ਕੇ, ਐਂਡ 'ਚ ਰੋਣਾ ਵੀ ਆਇਆ ਥੋੜਾ ਬਹੁਤ। ਡਾਇਰੈਕਟਰ ਨੂੰ, ਐਕਟਰਸ ਨੂੰ, ਪ੍ਰੋਡਿਊਸਰ ਨੂੰ, ਸਾਰਿਆਂ ਨੂੰ ਸਲੂਟ ਹੈ ਮੇਰਾ। ਬਹੁਤ ਵਧੀਆ।
ਤੁਸੀਂ ਫਿਲਮ ਦੇਖ ਲਈ?
ਮੈਂ ਪੂਰੀ ਪਿਕਚਰ ਦੇਖੀ ਜੀ।
ਕੀ ਲੱਗਿਆ ਤੁਹਾਨੂੰ ਫਿਰ?
ਮੈਨੂੰ ਬਹੁਤ ਅੱਛਾ ਲੱਗਿਆ। ਲੋਕਾਂ ਦਾ ਕੀ ਰਿਸਪੌਂਸ ਰਿਹਾ, ਉਹ ਦੱਸ ਦਿਓ।
ਲੋਕਾਂ ਦਾ ਰਿਸਪੌਂਸ ਤੁਸੀਂ ਕੈਚ ਕਰ ਲਿਆ। ਸਾਨੂੰ ਇੰਨਾ ਓਰੀਜਨਲ, ਇੰਨਾ ਸਾਰਾ ਕੁਝ, ਮਤਲਬ ਉਮੀਦ ਸੀਗੀ, ਪਰ ਇਹ ਸਾਨੂੰ ਬਹੁਤ ਜ਼ਿਆਦਾ ਵਧੀਆ ਲੱਗ ਰਿਹਾ। ਜਿਹੜੇ ਅਸੀਂ ਬਿਆਨ ਦਿੱਤੇ ਸੀਗੇ ਪਹਿਲਾਂ ਅਸੀਂ ਜਦ
ਹਾਂਜੀ ਸਰ, ਬਹੁਤ ਸੋਹਣੀ ਮੂਵੀ ਸੀ ਸਰ। ਇਹ ਮੂਵੀ ਮਤਲਬ ਪਹਿਲਾਂ ਤਾਂ ਸਾਨੂੰ ਲੱਗਿਆ ਥੋੜ੍ਹੀਆਂ ਬੋਰਿੰਗ ਲੱਗੇ, ਪਰ ਇਹ ਮੂਵੀ ਜਦੋਂ ਚੱਲੀ, ਪ੍ਰੋਪਰ ਚੱਲੀ, ਤਾਂ ਸਾਨੂੰ ਪੁਰਾਣਾ ਕਾਲਜ ਦਾ ਟਾਈਮ ਯਾਦ ਆ ਗਿਆ। ਇਹਦੇ ਵਿੱਚ ਇੱਕ ਉਹ ਚੀਜ਼ ਦਿਖਾਈ ਗਈ ਕਿ ਪੁਰਾਣਾ ਟਾਈਮ ਕਾਲਜਾਂ ਦੇ ਵਿੱਚ ਕਿੱਦਾਂ ਯੂਥ ਚੱਲਦਾ ਸੀ, ਕਿੱਦਾਂ ਯੂਥ ਨੂੰ ਮਤਲਬ ਇੱਕ ਪੋਲੀਟੀਕਲ ਬੰਦੇ ਵੀ ਜਿੱਦ ਕਿੱਦਾਂ ਉਹਨੂੰ ਉਹ ਚੀਜ਼ ਕਰਦੇ ਸੀ। ਮਤਲਬ ਬਹੁਤ ਸੋਹਣੀ, ਬਹੁਤ ਇੰਜੋਏ ਕੀਤਾ, ਬਹੁਤ ਵਧੀਆ ਮੂਵੀ।
ਬਹੁਤ ਅੱਛੀ ਬ੍ਰਦਰ, ਬਹੁਤ ਅੱਛੀ, ਬਹੁਤ ਅੱਛੀ, ਬਹੁਤ ਵੈਰੀ ਗੁੱਡ, ਵੈਰੀ
ਸਰ, 10 ਨੰਬਰ ਦੀ ਕਾਲਜ ਚੇਤੇ ਆ ਗਿਆ ਜੀ। ਬਹੁਤ ਵਧੀਆ ਮੂਵੀ ਹੈ, thank you ਜੀ। ਹਾਂਜੀ, ਸਾਰੇ ਦੇਖਣੀ ਚਾਹੀਦੀ ਹੈ ਜੀ। ਸਾਡੇ ਟਾਈਮ ਦੇ ਜੋ ਉਗਰਵਾਦ ਦਾ ਟਾਈਮ ਤੋਂ ਲੈ ਕੇ ਹੁਣ ਤੱਕ ਸਾਰੀ ਰਾਜਨੀਤੀ ਬਾਰੇ ਦੱਸਿਆ ਗਿਆ। ਬਹੁਤ ਵਧੀਆ ਮੂਵੀ।
ਵੀਰੇ, ਮੂਵੀ ਸਾਰੇ ਦੇਖਣ ਆਇਓ, ਬਹੁਤ ਸੋਹਣੀ ਆ ਵੀਰੇ।
ਸਰ, ਮੂਵੀ ਬਹੁਤ ਵਧੀਆ ਸੀ। ਇੱਕ ਤਾਂ ਇੰਨੀ ਖੁਸ਼ੀ ਹੋਈ ਕਿ ਨਵੇਂ ਚਿਹਰੇ ਦੇਖਣ ਨੂੰ ਮਿਲੇ ਨਾ, ਬਾਕੀ ਜਿਹੜੇ ਪੁਰਾਣੇ ਚਿਹਰੇ ਆ ਉਹ ਤਾਂ ਹੁੰਦੇ ਹੀ ਵਧੀਆ ਨੇ, ਤੇ ਸਟੋਰੀ ਵੀ ਸੀਗੀ ਤੇ ਬਹੁਤ ਵਧੀਆ। ਇੱਕ ਮਿੰਟ ਵੀ ਅਸੀਂ ਇਦਾਂ ਨਹੀਂ ਵੀ ਅਸੀਂ ਆਪ ਸੋਚਿਆ ਪੂਰਾ ਪੂਰਾ। ਮੈਂ ਇਹਨੂੰ 9 ਆਊਟ
ਹਾਂ, ਮੂਵੀ ਬਹੁਤ ਅੱਛੀ ਲੱਗੀ ਆ ਜੀ, ਬਹੁਤ ਅੱਛੀ ਲੱਗੀ ਹੈ ਮੂਵੀ ਤੇ I hope movies ਇਦਾਂ ਦੀ ਬਣਨੀਆਂ ਚਾਹੀਦੀਆਂ। ਹੈਪੀ ਰੋਡੇ ਬਹੁਤ ਅੱਛੇ ਡਾਇਰੈਕਟਰ ਹੈ, ਉਹਨਾਂ ਨੇ ਖੁਦ ਮੂਵੀ ਲਿਖੀ ਆ ਤੇ ਉਹ ਖੁਦ ਇੱਕ ਨਵੇਂ ਲੈਵਲ ਤੋਂ, ਉਹਨਾਂ ਦੀ ਇਹ ਥਾਣਾ ਸਦਰ ਮੂਵੀ ਤੋਂ ਬਾਅਦ ਇਹ ਬਹੁਤ ਅੱਛੀ ਮੂਵੀ ਆ।
ਬਹੁਤ ਵਧੀਆ ਮੂਵੀ ਸੀਗੀ, ਸਾਰੇ ਕੈਰੈਕਟਰਸ ਬਹੁਤ ਵਧੀਆ ਸੀ।
ਸਾਰੇ ਤਾਂ ਕਹਿ ਰਹੇ।
ਪ੍ਰੀਤ ਦਾ ਬਹੁਤ ਵਧੀਆ ਸੀਗਾ ਤੇ ਕਾਲਜ ਟਾਈਮ ਯਾਦ ਆ ਗਿਆ ਸਾਰਾ ਨਾ, ਜੋ ਪੁਰਾਣਾ ਪੰਜਾਬ ਸੀਗਾ।
ਪੰਜਾਬ ਦੇ ਜਿੰਨੀਆਂ ਵੀ ਫਿਲਮਾਂ ਆਉਂਦੀਆਂ, ਉਹਨਾਂ ਦਾ ਰੈਵਨਿਊ ਦਾ ਮੇਜਰ ਹਿੱਸਾ ਲੁਧਿਆਣੇ ਦੇ ਵਿੱਚੋਂ ਆਉਂਦਾ। ਸੋ ਲੁਧਿਆਣਾ ਵਾਸੀ ਜੇ ਇੱਕ ਵਾਰ ਕਿਸੇ ਵੀ ਫਿਲਮ ਨੂੰ ਪਿਆਰ ਦੇ ਦੇਣ, ਮੇਰੇ ਖਿਆਲ ਚੋਂ ਪਿੱਛੇ ਰਹਿੰਦੀ ਨਹੀਂ ਹੈ। ਸੋ ਰਿਕੁਐਸਟ ਮੇਰੀ ਇਹੀ ਹੈ ਕਿ ਲੁਧਿਆਣਾ ਵਾਸੀ ਘਰਾਂ ਚੋਂ ਨਿਕਲਣ, ਆਉਣ, ਸਾਡੀ ਫਿਲਮ ਦੇਖਣ। ਤੇ ਬਾਕੀ ਮੈਂ ਵਾਅਦਾ, ਜਦੋਂ ਤੁਸੀਂ ਮੈਨੂੰ ਪਹਿਲਾਂ ਮਿਲੇ ਸੀ, ਮੈਂ ਕਿਹਾ ਸੀ ਕਿ ਤੁਸੀਂ ਫਿਲਮ ਦੇਖੋਗੇ, ਫਿਲਮ ਦੇਖ ਕੇ ਤੁਸੀਂ ਸਿਨੇਮਾ ਘਰਾਂ ਚੋਂ ਨਿਕਲ ਜਾਓਗੇ, ਪਰ ਫਿਲਮ ਤੁਹਾਡੇ ਚੋਂ ਨਹੀਂ ਨਿਕਲਣੀ, ਫਿਲਮ ਤੁਹਾਡੇ ਅੰਦਰ ਚੱਲਦੀ ਰਹਿਣੀ ਹੈ। ਮੈਂ ਇਹ ਵਾਅਦਾ ਤੁਹਾਡੇ ਨਾਲ ਕਰਦਾ। ਆਪਣੇ ਆਪ ਨੂੰ ਮੈਂ ਫੀਲ ਕਰ ਰਿਹਾ ਕਿ ਇੰਨਾ ਓਵਰਵੈਲਮਿੰਗ ਰਿਸਪਾਂਸ। ਸਾਨੂੰ ਇਸ ਉਮੀਦ ਸੀ, ਆਸ ਸੀ ਕਿ ਪੰਜਾਬ ਦੀ ਆਡੀਅੰਸ ਸਾਨੂੰ ਪਿਆਰ ਕਰੇਗੀ, ਕਿਉਂਕਿ ਅਸੀਂ ਜੋ ਜੋ ਸਿਨੇਮਾ ਦੇ ਥਰੂ ਗੱਲਾਂ ਕਹਿਣੀਆਂ ਚਾਹੁੰਦੇ ਹਾਂ, ਜਿਸ ਤਰ੍ਹਾਂ ਦਾ ਸਿਨੇਮਾ ਅਸੀਂ ਕਹਿਣਾ ਚਾਹੁੰਦੇ ਹਾਂ, ਸਾਡੇ ਸਾਡੇ ਪੰਜਾਬ ਦੇ ਲੋਕਾਂ ਨੂੰ ਪਸੰਦ ਆਊਗਾ, ਕਿਉਂਕਿ ਸਾਡੇ ਪੰਜਾਬ ਦੀ ਆਡੀਅੰਸ ਮੈਨੂੰ ਲੱਗਦਾ ਇਹ ਤੋਂ ਵੱਧ ਸੂਝਵਾਨ ਕੋਈ ਆਡੀਅੰਸ ਹੈ ਨਹੀਂ। ਤੇ ਜਦੋਂ ਹੁਣ ਉਹ ਰਿਸਪਾਂਸ ਮਿਲ ਰਿਹਾ ਤਾਂ ਬਹੁਤ ਜ਼ਿਆਦਾ ਓਵਰਵੈਲਮਿੰਗ ਮਿਲ ਰਿਹਾ।
ਪਰ ਦੇਖਿਆ ਜਾਵੇ ਕਾਲਜ ਨੂੰ ਬੇਸ ਰੱਖ ਕੇ ਐਜੂਕੇਸ਼ਨ ਵਿੱਚ ਪੋਲੀਟੀਕਲ ਪਾਰਟ ਜ਼ਿਆਦਾ ਦਿਖਾਇਆ ਗਿਆ।
ਹਾਂ, ਉਹ ਕਿਉਂਕਿ ਪੋਲੀਟੀਕਲ ਇੱਕ ਪਾਰਟ, ਸਾਡੇ ਪੰਜਾਬ ਦੀ ਜੇ ਇਤਿਹਾਸ ਦੇਖ ਲਈਏ, ਸ਼ੁਰੂ ਤੋਂ ਦੇਖ ਲਈਏ, ਪੋਲਿਟਿਕਸ ਸਾਡੇ ਪੰਜਾਬ ਚੋਂ ਕੱਢੀ ਨਹੀਂ ਜਾ ਸਕਦੀ। ਉਹ ਸਾਡੇ ਖੂਨ 'ਚ ਹੈ। ਅਸੀਂ ਚਾਹੇ ਉਹਦਾ ਡਾਇਰੈਕਟ ਹਿੱਸਾ ਬਣੀਏ, ਚਾਹੇ ਨਾ ਬਣੀਏ, ਸਾਡੇ ਸਾਡੇ ਆਸ-ਪਾਸ ਅਸੀਂ ਉਹਦਾ ਕਿਤੇ ਨਾ ਕਿਤੇ ਹਿੱਸਾ ਹੁੰਦੇ ਆ। ਸੋ ਪੰਜਾਬ ਹੈ, ਪੰਜਾਬ ਦੇ ਕਾਲਜ ਦੀ ਗੱਲ ਹੋਣੀ ਤਾਂ ਫਿਰ ਪੋਲਿਟਿਕਸ ਤੋਂ ਬਿਨਾਂ ਤਾਂ ਅਸੀਂ ਰਹਿ ਨਹੀਂ ਸਕਦੇ ਨਾ।
ਵਾਹਿਗੁਰੂ ਮਿਹਰ ਕਰੇ ਨਾ, ਅਸੀਂ ਕੋਸ਼ਿਸ਼ ਕੀਤੀ, ਜਿਹੜੀਆਂ ਧਾਰਨਾਵਾਂ ਬਣਾਈਆਂ ਹੋਈਆਂ ਨੇ ਤਾਂ ਉਹਨਾਂ ਤੋਂ ਥੋੜਾ ਉਲਟ ਵਗਣ ਦੀ ਕੋਸ਼ਿਸ਼ ਕੀਤੀ ਹੈ, ਹਨਾ। ਬਣਾਈ ਤਾਂ ਫਿਲਮ ਹੀ ਆ, ਐਂਟਰਟੇਨਿੰਗ ਫਿਲਮ ਬਣਾਈ ਆ। ਤਾਂ ਜਿਵੇਂ ਅਸੀਂ ਪ੍ਰੀਮੀਅਰ ਨਹੀਂ ਰੱਖਿਆ, ਹਨਾ, ਕਿਉਂਕਿ ਪ੍ਰੀਮੀਅਰ 'ਚ ਕੀ ਹੁੰਦਾ ਜ਼ਿਆਦਾਤਰ, ਹਨਾ, ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਆਪਦੇ ਰਿਸ਼ਤੇਦਾਰ ਮਿੱਤਰਾਂ ਨੂੰ ਬੁਲਾ ਕੇ, ਠੀਕ ਆ, ਤਾਂ ਉਹਨਾਂ ਦੇ ਰਿਵਿਊ ਕਰਾ ਦਿੰਦੇ ਆ, ਹਨਾ। ਤਾਂ ਫਿਲਮਾਂ ਦੀ ਓਪਨਿੰਗ 2-4 ਲੱਖ ਨਹੀਂ ਹੁੰਦੀ, ਹਨਾ, ਲੋਕ ਲੁੱਕ ਕੇ ਭੱਜਦੇ ਕਈ ਫਿਲਮਾਂ 'ਚੋਂ। ਤਾਂ ਉਹ ਅਸੀਂ ਚਾਹੁੰਦੇ ਸੀ ਵੀ ਯਾਰ ਲੋਕ ਆਪੇ ਥੀਏਟਰਾਂ 'ਚ ਜਾਣ, ਜਿੰਨੇ ਵੀ ਜਾਂਦੇ ਆ ਜਾਣ, ਹਨਾ। ਤਾਂ ਅਸੀਂ ਥੀਏਟਰਾਂ 'ਚ ਜਾਵਾਂਗੇ, ਫਿਰ ਦੇਖਾਂਗੇ ਵੀ ਲੋਕ ਕੀ ਕਹਿ ਰਹੇ ਆ, ਹਨਾ। ਤਾਂ ਹੁਣ ਅਸੀਂ ਕਰਾਵਾਂਗੇ, ਮੀਡੀਆ ਨੂੰ ਇੱਕ ਸਕਰੀਨਿੰਗ ਕਰਾਵਾਂਗੇ, ਠੀਕ ਆ, ਕਿਉਂਕਿ ਉਹ ਗੁੱਸੇ ਹੋ ਰਹੇ ਨੇ, ਤਾਂ ਵੈਸੇ ਵੀ ਉਹਨਾਂ ਨੂੰ ਐ ਲੱਗ ਰਿਹਾ ਯਾਰ ਵਾਈ, ਹਨਾ। ਤਾਂ ਉਹ ਰਿਸਪੈਕਟ ਆ, ਸਤਿਕਾਰ ਹੈ ਇੱਕ ਮੀਡੀਆ ਦਾ, ਕਿਉਂਕਿ ਪਿਛਲੇ ਬਹੁਤ ਟਾਈਮ ਤੋਂ ਸਾਰੇ ਨਾਲ ਸਪੋਰਟ 'ਚ ਨੇ, ਹਨਾ, ਸਾਡੇ ਸਾਰੀ ਕਵਰੇਜ ਕੀਤੀ ਹੈ ਉਹਨਾਂ ਨੇ। ਤਾਂ ਖੁਸ਼ੀ ਹੁੰਦੀ ਹੈ, ਬਸ ਖੁਸ਼ੀ ਹੁੰਦੀ ਹੈ। ਤਾਂ ਮੈਂ ਚਾਹੁੰਦਾ ਹੁੰਦਾ, ਮੈਂ ਬੋਲਣਾ ਨਹੀਂ ਚਾਹੁੰਦਾ, ਕਿਉਂਕਿ ਹੁਣ ਫਿਲਮ ਦੇ ਬੋਲਣ ਦਾ ਟਾਈਮ ਹੈ, ਹਨਾ।
ਬਿਲਕੁਲ ਬਿਲਕੁਲ ਆਪਾਂ ਕੰਮ ਕਰ ਚੁੱਕੇ ਆ।
ਜੇ ਮੈਂ ਅੱਜ ਬੋਲੀ ਗਿਆ ਤਾਂ ਜੇ ਮੈਂ ਹੁਣ ਵੀ ਬੋਲੀ ਗਿਆ ਨਾ, ਫਿਰ ਮੈਂ ਮੈਨੂੰ ਫਿਲਮ ਕਮਜ਼ੋਰ ਆ।
ਹਾਂਜੀ,
ਹੁਣ ਮੇਰੇ ਬੋਲਣ ਦੀ ਲੋੜ ਨਹੀਂ, ਹੁਣ ਫਿਲਮ ਨੂੰ।
ਹੁਣ ਪਬਲਿਕ ਦੇ ਬੋਲਣ ਦਾ।